ਐ ਮਾਮਾ ਮਾਰ ਕੇ ਕੰਜਰ ਨੇ ਡਾਇਰ ਦਿੱਤਾ ਹੈ ਕਿ ਬਾਂਦਰ ਮੁਹਾ ਜਾ ਬੇਬੇ ਮੈਂ ਫਟੇਗੜ ਮੇਲੇ ਤੇ ਘੁੰਮਦਾ ਘੁੰਮਦਾ ਥੱਕ ਗਿਆ ਆਏ ਕਰ ਕੜੀ ਜੀ ਚਾਹ ਬਣਾ ਦੇ ਫਟਾਫਟ ਗੱਲ ਸੁਣੋ ਮੁੰਡਿਆ ਆ ਪੱਗਲਾ ਉੱਥੇ ਰੱਖ ਦੇ ਅੱਜ ਤੋਂ ਬਾਅਦ ਕਦੇ ਪੱਗ ਨਹੀਂ ਸਜਾਉਣੀ ਤੇ ਹਾਏ ਹਾਏ ਆ ਤੁਸੀਂ ਕੀ ਕਹਿ ਰਹੇ ਨਾ ਲੋਕੀ ਤਾਂ ਕਹਿੰਦੇ ਨੇ ਸਾਨੂੰ ਫ਼ਰਕ ਕਰੇ ਸਿਰ ਤੇ ਦਸਤਾਰ ਸਜਾਉਣੀ ਚਾਹੀਦੀ ਤੇ ਤੁਸੀਂ ਆਪਣੇ ਮੁੰਡੇ ਨੂੰ ਕਹਿੰਦੇ ਤੇਰੇ ਸਿਰ ਤੇ ਪੱਗ ਨਹੀਂ ਲੱਗਣੀ ਚਾਹੀਦੀ ਹਾਂ ਮੈਂ ਕਹਿ ਰਿਆਂ ਇਹ ਮੁੰਡਾ ਦੁਬਾਰਾ ਕਦੇ ਪੱਗ ਨਾ ਬਣੇ ਓਏ ਬਾਪੂ ਉਹ ਮੈਂ ਇਹਦੇ ਆ ਕੀ ਕਰਤਾ ਨਾ ਤੂੰ ਇਹ ਗੱਲ ਮੇਰੇ ਤੋਂ ਪੁੱਛਦਾ ਵੀ ਤਾ ਕੀਤਾ ਕੀ ਆ ਤੂੰ ਆਪਣੇ ਅੰਦਰ ਚ ਆਤਮਾਰ ਕੀ ਤੂੰ ਆ ਪੱਗ ਬਨਣ ਦੇ ਲਾਇਕ ਹੈਗਾ ਹੈ ਤੂੰ ਕਿੱਥੋਂ ਆਇਆ ਫਤੇਗੜ ਤੋਂ ਓਏ ਕਮੀਨਿਆ ਉਹ ਫਤੇਗੜ ਨਹੀਂ ਉਹ ਸ਼੍ਰੀ ਫਤੇਗੜ ਸਾਹਿਬ ਆ ਉੱਥੇ ਕੋਈ ਮੇਲਾ ਨਹੀਂ ਸੀ ਲੱਗਿਆ ਹੋਇਆ ਉੱਥੇ ਜੋੜ ਮੇਲ ਸੀ ਤੂੰ ਉਸ ਜੋੜ ਮੇਲ ਚ ਕੀ ਕੀ ਕਰਤੂਤਾ ਕਰਕੇ ਆਇਆ ਆਪਣੀ ਮਾਂ ਨੂੰ ਦੱਸ ਮੈਂ ਇਹਨੇ ਕੀ ਕਰਤਾ ਉੱਥੇ ਆਹੋ ਮੈਂ ਕੀ ਕਰਤਾ ਉੱਥੇ ਇਹ ਅੱਜ ਸਵੇਰੇ ਆਪਣੇ ਫੁਕਰੇ ਦੋਸਤਾਂ ਨਾਲ ਟਰੈਕਟਰ ਤੇ ਬੈਠ ਕੇ ਫਤੇਗੜ ਸਾਹਿਬ ਨੂੰ ਗਿਆ 100 100 ਦੀ ਸਪੀਡ ਤੇ ਟਰੈਕਟਰ ਪਜਾ ਰੇ ਸੀ ਤੇ ਇਹ ਮੌਨਰ ਤੇ ਮੂਰੇ ਬੈਠਾ ਲਲਕਾਰੇ ਮਾਰਦਾ ਜਾ ਰਿਹਾ ਸੀ ਟਰੈਕਟਰ ਤੇ ਰੇਸਾ ਲਾ ਰਹੀ ਸੀ ਇੱਕ ਦੂਜੇ ਦੇ ਨਾਲ ਸੜਕ ਤੇ ਨਮਾਇਸ਼ ਕਰ ਰਹੀ ਸੀ ਆਪਣੀ ਬੇਖਲੀ ਦੀ ਨਾ ਮੈਨੂੰ ਐਂ ਦੱਸ ਓਏ ਤੂੰ ਉਥੇ ਸ਼ਹੀਦਾਂ ਨੂੰ ਸਾਜਦਾ ਕਰਨ ਗਿਆ ਸੀ ਜਾਂ ਕੋਈ ਕਬਜ਼ਾ ਲੈਣ ਗਿਆ ਸੀ ਹਾਂ ਕੀ ਤੇਰਾ ਬਾਪ ਸੱਚ ਕਹਿ ਰਿਹਾ ਹੈ ਆ ਜਿਹੜਾ ਮਖੋਟਾ ਜਿਹਾ ਲਾਇਆ ਹੋਇਆ ਸੀ ਨਾ ਇਹਦੇ ਮੂੰਹ ਤੇ ਇਹੀ ਮਖੋਟਾ ਲਾ ਕੇ ਸ਼੍ਰੀ ਫਤਿਹਗੜ ਸਾਹਿਬ ਘੁੰਮ ਰਿਹਾ ਸੀ ਇਹਦੇ ਯਾਰਾ ਮੁੱਤਰਾਂ ਦੇ ਆ ਪੀਪੜੀਆਂ ਜਿਹਾ ਮੂੰਹ ਤੇ ਵਿੱਚ ਪਾ ਕੇ ਪੀਪੀ ਕਰਦੇ ਸੀਗੇ ਕਦੇ ਉਸ ਮੋੜ ਤੇ ਖੜ ਜਾਂਦੇ ਸੀ ਕਦੇ ਉਸ ਮੋੜ ਤੇ ਖੜ ਜਾਂਦੇ ਸੀ ਆਪਣੀ ਹੀ ਕੌਮ ਦੀਆਂ ਜੋਤੀਆਂ ਪੈਣਾ ਉਥੇ ਸਿਜਦਾ ਕਰਨ ਆਈਆਂ ਸੀ ਇਹ ਉਹਨਾਂ ਨੂੰ ਗੰਦੀਆਂ ਗੰਦੀਆਂ ਨਿਗਾਹਾਂ ਨਾਲ ਦੇਖਦਾ ਸੀ ਕਦੇ ਕਿਸੇ ਦਾ ਪਿੱਛਾ ਕਰਦਾ ਸੀ ਤੇ ਕਦੇ ਕਿਸੇ ਨੂੰ ਗੰਦ ਕਮੈਂਟ ਕਰਦਾ ਸੀ ਇਹਨੂੰ ਤਾਂ ਐ ਲੱਗਦਾ ਸੀ ਵੀ ਇਹ ਨੂੰ ਕਿਹੜਾ ਕੋਈ ਉਥੇ ਦੇਖ ਰਿਹਾ ਇਹ ਤਾਂ ਆਪਣੀ ਹੀ ਹਵਾ 'ਚ ਫਿਰਦਾ ਸੀ ਮੈਨੂੰ ਤਾਂ ਐ ਲੱਗਦਾ ਸੀ ਕਿ ਮੇਰਾ ਪੁੱਤ ਛੋਟੇ ਛੋਟੇ ਸਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਦੀ ਕੁਰਬਾਨੀ ਨੂੰ ਸਿਜਦਾ ਕਰਨ ਜਾ ਰਿਹਾ ਆ ਤੂੰ ਉੱਥੇ ਆ ਕੇ ਕੁੱਤਾ ਕਰਨ ਗਿਆ ਸੀ ਇਹਨੂੰ ਪਤਾ ਨਹੀਂ ਉੱਥੇ ਦਾ ਇਤਿਹਾਸ ਕੀ ਹੈ ਇਹਨੂੰ ਤਾਂ ਤਾਂ ਪਤਾ ਹੋਵੇ ਜੇ ਉਹਥੇ ਇਤਿਹਾਸ ਜਾਣਣ ਗਿਆ ਹੋਵੇ ਇਹ ਤਾਂ ਉਥੇ ਮੇਲਾ ਜਾਣ ਕੇ ਘੁੰਮਣ ਫਿਰਨ ਗਿਆ ਸੀ ਮौज-ਮਸਤੀਆਂ ਕਰਨ ਗਿਆ ਸੀ ਬਾਪੂ ਮੈਂ ਕੁਝ ਨਹੀਂ ਕੀਤਾ ਉਹ ਤਾਂ ਮੇਰੇ ਨਾਲ ਦੇ ਦੋਸਤ ਸੀ ਉਹਨਾਂ ਨੇ ਕੀਤਾ ਸਾਰਾ ਕੁਝ ਮੈਂ ਨਹੀਂ ਕੁਝ ਕੀਤਾ ਬਾਪੂ ਨਾ ਮਾੜੀ ਸੋਚ ਵਾਲਿਆਂ ਦੀ ਸੰਗਤ ਕਰਕੇ ਤੂੰ ਸੋਚਦਾ ਵੀ ਤੈਨੂੰ ਸੁਭਾ ਮਿਲੂਗੀ ਮੈਂ ਉਸ ਪਵਿੱਤਰ ਸਥਾਨ ਤੇ ਹਜ਼ਾਰਾਂ ਮੁੰਡਿਆਂ ਨੂੰ ਸੇਵਾ ਕਰਦੇ ਦੇਖਿਆ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਸੀ ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਸੀ ਨੌਜਵਾਨ ਮੁੰਡੇ ਕੁੜੀਆਂ ਆਈ ਸੰਗਤ ਦੀ ਸੇਵਾ ਕਰਕੇ ਲਾਹਾ ਲੈ ਰਹੇ ਸੀ ਹੈਗੇ ਸੀਗੇ ਇਹਦੇ ਵਰਗੇ ਵੀ 20-50 ਤੁਰੇ ਫਿਰਦੇ ਜਿਹੜੇ ਪੱਗਾਂ ਬਨ ਕੇ ਸਰਦਾਰਾਂ ਨੂੰ ਬਦਨਾਮ ਕਰਨ ਲੱਗੇ ਹੋਏ ਸੀ ਇਹ ਉੱਥੇ ਮੈਨੂੰ ਆਪਣਾ ਪੁੱਤ ਨਹੀਂ ਸੀ ਦਿਖਾਈ ਦੇ ਰਿਹਾ ਮੈਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਇਹ ਨੀਰਮਨੂ ਮੱਛੇ ਰੰਗੜ ਦੀ ਗੰਦੀ ਔਲਾਦ ਤੁਰੀ ਵਰਤੀ ਹੋਵੇ ਪੱਗ ਬਨ ਕੇ ਓਏ ਇਹੀ ਕਰਤੂਤ ਜੇ ਕਿਸੇ ਹੋਰ ਸਟੇਟ ਦੇ ਜਾਂ ਕਿਸੇ ਹੋਰ ਧਰਮ ਦੇ ਬੰਦੇ ਨੇ ਕੀਤੀ ਹੁੰਦੀ ਤਾਂ ਮੈਂ ਮੰਨ ਲੈਂਦਾ ਉਹ ਤੇਰਾ ਤਾਂ ਜਨਮ ਪੰਜਾਬ ਚ ਹੋਇਆ ਉਹ ਵੀ ਸਰਦਾਰਾਂ ਦੇ ਘਰ ਤੈਨੂੰ ਤਾਂ ਮੈਂ ਨਿੱਕੇ ਹੁੰਦੇ ਨੂੰ ਐ ਗੁਰਦੁਆਰੇ ਲੈ ਜਾਂਦਾ ਸੀ ਤੈਨੂੰ ਤਾਂ ਇਸ ਦਸਤਾਰ ਬਾਰੇ ਤੇ ਆਪਣੇ ਇਤਿਹਾਸ ਬਾਰੇ ਚੰਗੀ ਤਰ੍ਹਾਂ ਪਤਾ ਤੁਹਾਨੂੰ ਤੇਰੇ ਵਰਗੇ ਨੌਜਵਾਨਾਂ ਤੋਂ ਇਹ ਉਮੀਦ ਨਹੀਂ ਸੀਗੀ ਬਾਪੂ ਮੇਰ ਤੋਂ ਗਲਤੀ ਹੋ ਗਈ ਮੈਂ ਨਿਆਂਪਣੇ ਵਿੱਚ ਇਹ ਗਲਤੀ ਕਰ ਗਿਆ ਅੱਗੇ ਤੋਂ ਮੇਰ ਤੋਂ ਇਹ ਗਲਤੀ ਨਹੀਂ ਹੋਣੀ ਓਏ ਤੂੰ ਐਡਾ ਵੀ ਨਿਆਣਾ ਨਹੀਂ ਹੈਗਾ ਜਿਹੜੇ ਸਥਾਨ ਤੇ ਤੂੰ ਹੋ ਕੇ ਆਇਆ ਨਾ ਉਸ ਸਥਾਨ ਤੇ ਨੌ ਸਾਲ ਦੇ ਇੱਕ 7 ਸਾਲ ਦੇ ਬੱਚੇ ਨੇ ਕਰਵਾਰੀ ਦਿੱਤੀ ਆ ਅੱਜ ਪੂਰੀ ਦੁਨੀਆ ਉਹਨਾਂ ਨੂੰ ਬਾਬੇ ਕਹਿੰਦੀ ਆ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਤੇ ਤੂੰ ਕਹਿਣਾ ਮੇਰੇ ਕੋ ਨਿਆਣ ਮਤ ਵਿੱਚ ਗਲਤੀ ਹੋ ਗਈ ਬੇਬੇ ਮੈਨੂੰ ਮਾਫ ਕਰ ਦੇ ਬਾਪੂ ਮੈਨੂੰ ਮਾਫ ਕਰ ਦੇ ਮੇਤੋਂ ਇਹ ਗਲਤੀ ਤੁਹਾਾਰਾਂ ਨਹੀਂ ਹੁੰਦੀ ਮਾਫ ਕਰ ਦੇ ਮੈਨੂੰ ਜੇ ਤੂੰ ਮਾਫੀ ਮੰਗਣੀ ਆ ਨਾ ਤਾਂ ਉਸ ਬਾਜਾ ਵਾਲੇ ਤੋਂ ਮਾਫੀ ਮੰਗ ਜੀਨੇ ਸਾਡੇ ਲਈ ਸਾਰਾ ਪਰਿਵਾਰ ਬਾਰਤਾ ਜੇ ਤੂੰ ਮਾਫੀ ਮੰਗਣੀ ਆ ਨਾ ਤਾਂ ਸਿੰਘਾਂ ਸਿੰਘਣੀਆਂ ਤੋਬਾਫੀ ਮੰਗ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾ ਚ ਹਾਰ ਪਵਾਲੇ ਸਾਡੇ ਲਈ ਆਪਣੇ ਮਾਸੂਮ ਬੱਚੇ ਕੁਰਬਾਨ ਕਰਤੇ ਮਾਫੀ ਮੰਗਣੀ ਆ ਤਾਂ ਉਹਨਾਂ ਤੋਂ ਮੰਗ ਜਿਹੜੇ ਆਰਿਆਂ ਚ ਚਰਾਏ ਗਏ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਕਿਨਾਂ ਲਈ ਸਾਡੇ ਲਈ ਇਸ ਸਰਦਾਰੀ ਲਈ ਕਿਸਾਂ ਲਈ ਸਾਡੇ ਧਰਮ ਲਈ ਜੇ ਤੂੰ ਸੱਚੇ ਦਿਲੋਂ ਮਾਫੀ ਮੰਗਦਾ ਨਾ ਤਾਂ ਗੁਰੂ ਘਰ ਜਾ ਤੇ ਅਰਦਾਸ ਕਰਾ ਕਿ ਮੈਂ ਅੱਗੇ ਤੋਂ ਕਦੇ ਕੋਈ ਗਲਤ ਕੰਮ ਨਹੀਂ ਕਰਾਂਗਾ ਇਸ ਦਸਤਾਰ ਦੀ ਸੋਭਾ ਵਧਾਉਣ ਲਈ ਹਮੇਸ਼ਾ ਕੰਮ ਕਰਾਂਗਾ ਜੇ ਸਾਨੂੰ ਬਾਜਾਂ ਵਾਲੇ ਨੇ ਬੱਕਰੀ ਪਛਾਣ ਦਿੱਤੀ ਆ ਨਾ ਤਾਂ ਉਸ ਦੇ ਪੁੱਤ ਬਣ ਕੇ ਹਰ ਚੰਗੇ ਕਾਰਜ ਵਿੱਚ ਅੱਗੇ ਆਉਣਾ ਚਾਹੀਦਾ ਹਾਂ ਬਾਪੂ ਮੈਂ ਹੁਣੇ ਸ੍ਰੀ ਫਤਿਹਗੜ ਸਾਹਿਬ ਜਾ ਕੇ ਆਪਣੇ ਭੁੱਲਾਂ ਦੀ ਮਾਫੀ ਮੰਗ ਕੇ ਆਉਣਾ ਤੇ ਸਾਡੇ ਵਰਗੇ ਫੁਕੜਿਆਂ ਦੇ ਉੱਥੇ ਪਾਏ ਹੋਏ ਗੰਦ ਨੂੰ ਆਪਣੇ ਹੱਥੀਂ ਸੇਵਾ ਕਰਕੇ ਉਸ ਪਵਿੱਤਰ ਸਥਾਨ ਨੂੰ ਸਾਫ਼ ਕਰਕੇ ਆਉਣਾ ਮੈਨੂੰ ਪਤਾ ਉੱਥੇ ਪੰਜਾਬ ਦੇ ਨੇਕ ਬੱਚੇ ਤੇ ਅਨੇਕ ਸੰਸਥਾਵਾਂ ਕੰਮ ਕਰਦੀਆਂ ਹੋਣਗੀਆਂ ਮੈਂ ਵੀ ਉਹਨਾਂ ਦਾ ਉੱਥੇ ਜਾ ਕੇ ਸਾਧੋਂਗਾ ਮੈਨੂੰ ਆਸ਼ੀਰਵਾਦ ਦੇਵਾ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼